ਕਾਮਰੇਡ ਸਵਰਗੀ ਤਰਸੇਮ ਲਾਲ ਜੀ ਤੋਂ ਸਮਾਜ ਸੇਵਾ ਅਤੇ ਰਾਜਨੀਤੀ ਦੀ ਪ੍ਰੇਰਣਾ ਲੈ ਕੇ ਸਮਾਜ ਸੇਵਾ ਅਤੇ ਰਾਜਨੀਤੀ ਦੇ ਵਿੱਚ ਪੈਰ ਰੱਖਣ ਵਾਲੇ ਅਸ਼ਵਨੀ ਸ਼ਰਮਾ ਜੀ ਨੂੰ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਲੁਧਿਆਣੇ ਦਾ ਪ੍ਰਧਾਨ ਬਣਾਇਆ ਦਿੱਤਾ ਗਿਆ। ਕਿਸ ਪ੍ਰਕਾਰ ਉਹ ਜਿਹੜਾ ਐਡੀ ਬੜੀ ਜਿਹੜੀ ਪ੍ਰਾਪਤੀ ਉਹਨਾਂ ਨੂੰ ਅਚਨਚੇਤ ਮਿਲੀ ਆ, ਕਿਉਂਕਿ ਜਦੋਂ ਪ੍ਰਧਾਨਾਂ ਦੀ ਦੌੜ ਦੇ ਵਿੱਚ ਗੱਲਾਂ ਚੱਲਦੀਆਂ ਸੀ, ਖੁੰਡ ਚਰਚਾ ਹੋ ਰਹੀ ਸੀ, ਤਾਂ ਅਸ਼ਵਨੀ ਸ਼ਰਮਾ ਦੇ ਜਿਹੜਾ ਨਾਮ ਆ ਉਹ ਜ਼ਿਆਦਾ ਉੱਭਰ ਕੇ ਸਾਹਮਣੇ ਨਹੀਂ ਆ ਰਿਹਾ ਸੀ। ਪਰ ਅਚਨਚੇਤ ਜਿਸ ਪ੍ਰਕਾਰ ਕਾਂਗਰਸ ਪਾਰਟੀ ਵੱਲੋਂ ਉਹਨਾਂ ਨੂੰ ਐਡਾ ਵੱਡਾ ਜਿਹੜਾ ਮਾਣ ਸਤਿਕਾਰ ਦਿੱਤਾ ਗਿਆ ਤੇ ਉਸ ਸਬੰਧ ਦੇ ਵਿੱਚ ਉਹਨਾਂ ਦੀ ਜਿਹੜੀ ਖੁਸ਼ੀ ਆ ਉਹ ਕਿਸ ਪ੍ਰਕਾਰ ਦੀ ਖੁਸ਼ੀ ਲੋਕਾਂ ਦੇ ਨਾਲ ਸਾਂਝੀ ਕਰਦੇ ਨੇ ਔਰ ਇਸ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਨੇ? ਹਾਂਜੀ,
ਮੈਂ ਕੋਈ ਪੈਂਤੀ ਸਾਲ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਐਜ ਏ ਯੂਥ ਕਾਂਗਰਸ ਦਾ ਵਾਰਡ ਪੱਧਰ ਤੋਂ ਕੰਮ ਸ਼ੁਰੂ ਕੀਤਾ ਪਾਰਟੀ ਦੇ ਵਿੱਚ। ਉਸ ਤੋਂ ਬਾਅਦ ਇੱਕ ਇੱਕ ਪੌੜੀ ਇੱਕ ਇੱਕ ਪੌੜੀ ਚੜ੍ਹ ਕੇ ਤੇ ਜ਼ਿਲ੍ਹਾ ਕਾਂਗਰਸ ਯੂਥ ਦਾ ਜਨਰਲ ਸੈਕਟਰੀ, ਪੰਜਾਬ ਯੂਥ ਕਾਂਗਰਸ ਦਾ ਜਨਰਲ ਸੈਕਟਰੀ, ਇਸੇ ਤਰ੍ਹਾਂ ਵੱਡੀ ਕਾਂਗਰਸ ਦੇ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ, ਜਨਰਲ ਸੈਕਟਰੀ ਔਰ ਕੈਸ਼ੀਅਰ ਦੇ ਅਹੁਦਿਆਂ ਤੇ ਤੇ ਰਹਿੰਦਾ ਹੋਇਆ ਫਿਰ ਪੰਜਾਬ ਦੇ ਵਿੱਚ ਸਟੇਟ ਦੇ ਵਿੱਚ ਮੈਨੂੰ ਸੈਕਟਰੀ ਬਣਾਇਆ ਗਿਆ। ਮੀਡੀਆ ਸੈਕਟਰੀ ਵੀ ਰਿਹਾ ਪ੍ਰਦੇਸ਼ ਕਾਂਗਰਸ ਕਮੇਟੀ ਦਾ। ਸੋ ਤਕਰੀਬਨ ਕਾਂਗਰਸ ਪਾਰਟੀ ਨਾਲ ਜਿੱਥੇ ਮੇਰੇ ਪਿਤਾ ਜੀ, ਜਿਨ੍ਹਾਂ ਤੋਂ ਮੈਨੂੰ ਕਾਮਰੇਡ ਤਰਸੇਮ ਲਾਲ ਜੀ, ਕਿਉਂਕਿ ਉਹ ਇੱਕ ਸਮਾਜ ਸੇਵਕ ਸੇਵਕ ਸੀਗੇ, ਉਹਨਾਂ ਤੋਂ ਮੈਨੂੰ ਵਿਰਾਸਤ ਦੇ ਵਿੱਚ ਸੇਵਾ ਦੀ ਭਾਵਨਾ ਮਿਲੀ ਔਰ ਮੈਂ ਇਸੇ ਤਰੀਕੇ ਨਾਲ ਪਾਰਟੀ ਦੀ ਸੇਵਾ ਕਰਦਾ ਆ ਰਿਹਾ। ਤੋ ਪਾਰਟੀ ਨੇ ਮੈਨੂੰ ਅੱਜ ਮਾਣ ਬਖਸ਼ਿਆ ਹੈ ਪੁਰਾਣਾ ਵਰਕਰ ਹੋਣ ਦੇ ਨਾਤੇ। ਸੋ ਮੈਂ ਜੋ ਵੀ ਕੋਸ਼ਿਸ਼ ਕਰੂੰਗਾ ਕਿ ਆਪਣੇ ਵਰਕਰ ਜੋ ਸਾਥੀ ਹੈ ਮੇਰੇ, ਉਹਨਾਂ ਦੀ ਕਦੀ ਪਿੱਠ ਨਹੀਂ ਲੱਗੂਗੀ।
ਠੀਕ ਹੈ। ਅੱਛਾ ਸ਼ਰਮਾ, ਜਿਸ ਪ੍ਰਕਾਰ ਤੁਹਾਡਾ ਬੇਸ਼ੱਕ ਨਾਮ ਆ ਇੱਕ ਰਕੇਸ਼ ਪਾਂਡੇ ਜੀ ਨਾਲ, ਜੋ ਸਾਬਕਾ ਮੰਤਰੀ ਤੇ ਮੌਜੂਦਾ ਵਿਧਾਇਕ ਵੀ ਨੇ, ਹਮੇਸ਼ਾ ਉਹਨਾਂ ਦੇ ਨਾਲ ਜੁੜਿਆ ਰਿਹਾ, ਪਰ ਉਸ ਦੇ ਬਾਵਜੂਦ ਤੁਹਾਡੇ ਉੱਤੇ ਕਿਸੇ ਵੀ ਪ੍ਰਕਾਰ ਦੇ ਜਿਹੜੀ ਧੜੇਬੰਦੀ ਦੀ ਜਿਹੜੀ ਸਟੈਂਪ ਨਹੀਂ ਲੱਗੀ, ਕਿਉਂਕਿ ਜਦੋਂ ਜ਼ਿਲ੍ਹਾ ਪ੍ਰਧਾਨ ਬਣਦਾ, ਚਾਹੇ ਉਹ ਪਿੱਛੇ ਜਿੰਨੇ ਮਰਜ਼ੀ ਅਸੀਂ ਦੇਖ ਲਈਏ, ਪਵਨ ਜੀ ਨੂੰ ਦੇਖ ਲਈਏ ਤਾਂ ਉਹਨਾਂ ਤੇ ਤਿਵਾੜੀ ਗਰੁੱਪ ਦਾ, ਤੇ ਗੁਰਪ੍ਰੀਤ ਜੀ ਨੂੰ, ਗੋਗੀ ਜੀ ਨੂੰ ਦੇਖ ਲਈਏ ਤਾਂ ਉਹਨਾਂ ਦੇ ਉੱਤੇ ਵੀ ਕਿਸੇ ਨਾ ਕਿਸੇ ਧੜੇ ਦਾ ਜਿਹੜਾ ਸਟੈਂਪ ਲੱਗੀ ਸੀ। ਉਹ ਤੁਸੀਂ ਹੁਣ ਤੱਕ ਆਪਣੇ ਉੱਤੇ ਕਿਸੇ ਵੀ ਧੜੇਬੰਦੀ ਦੀ ਸਟੈਂਪ ਨਹੀਂ ਲੱਗਣ ਦਿੱਤੀ। ਕੀ ਜਦੋਂ ਜਿਹੜੀ ਤੁਸੀਂ ਹੁਣ ਪ੍ਰਧਾਨਗੀ ਦੀ ਪਾਰੀ ਖੇਡਣ ਜਾ ਰਹੇ ਹੋ, ਇਹਦੇ ਵਿੱਚ ਵੀ ਕਿਸੇ ਦੀ ਕਿਸੇ ਧੜੇਬੰਦੀ ਦੀ ਸਟੈਂਪ ਆਪਣੇ ਉੱਤੇ ਲੱਗਣ ਦਵੋਗੇ?
ਦੇਖੋ, ਮੈਂ ਕਿਸੇ ਵਿਸ਼ੇਸ਼ ਵਿਅਕਤੀ ਵਾਸਤੇ ਕੰਮ ਨਹੀਂ ਕੀਤਾ, ਮੈਂ ਕਾਂਗਰਸ ਪਾਰਟੀ ਦਾ ਵਰਕਰ ਬਣ ਕੇ ਰਿਹਾ ਹਮੇਸ਼ਾ। ਉਹਦੇ ਵਿੱਚ ਰਕੇਸ਼ ਪਾਂਡੇ ਯੂਥ ਕਾਂਗਰਸ ਦੇ ਪ੍ਰਧਾਨ ਸੀ ਤੇ ਮੈਂ ਜਨਰਲ ਸੈਕਟਰੀ ਯੂਥ ਕਾਂਗਰਸ ਰਿਹਾ। ਡਾਵਰ ਜੀ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਸੀਗੇ ਤੇ ਮੈਂ ਜ਼ਿਲ੍ਹਾ ਕਾਂਗਰਸ ਦੇ ਅਹੁਦੇਦਾਰੀਆਂ ਦੇ ਵਿੱਚ ਉਹਨਾਂ ਦੇ ਨਾਲ ਰਿਹਾ।
ਹਾਂਜੀ ਹਾਂਜੀ।
ਸ਼੍ਰੀ ਹਰਨਾਮ ਦਾਸ ਜੋਹਰ ਜੀ ਹੁੰਦੇ ਸੀ, ਹੁਣ ਉਹਨਾਂ ਦੀ ਡੈਥ ਹੋ ਚੁੱਕੀ ਆ, ਉਹਨਾਂ ਦੇ ਉਹ ਜ਼ਿਲ੍ਹਾ ਪ੍ਰਧਾਨ ਸੀ ਤੇ ਉਹਨਾਂ ਨਾਲ ਇੱਦਾਂ ਹੀ ਕੰਮ ਕੀਤਾ। ਚਾਹੇ ਗੁਰਚਰਨ ਸਿੰਘ ਗਾਲਬ ਜੀ ਇਲੈਕਸ਼ਨ ਲੜੇ, ਚਾਹੇ ਮਨੀਸ਼ ਤਿਵਾੜੀ ਜੀ ਇਲੈਕਸ਼ਨ ਲੜੇ, ਰਵਨੀਤ ਸਿੰਘ ਬਿੱਟੂ ਜੀ ਲੜੇ, ਮੈਂ ਕਿਸੇ ਇੱਕ ਇਨਸਾਨ ਵਾਸਤੇ ਕੰਮ ਨਹੀਂ ਕੀਤਾ। ਮੈਂ ਇੱਕ ਮੈਂ ਕੰਮ ਕੀਤਾ ਪਾਰਟੀ ਵਾਸਤੇ।
ਠੀਕ ਠੀਕ
ਪਾਰਟੀ ਨੇ ਜਿਹਨੂੰ ਟਿਕਟ ਦੇ ਦਿੱਤੀ, ਮੈਂ ਉਹਦੇ ਲਈ ਮੇਰੀ ਸਮਰਪਣ ਆ ਮੇਰਾ।
ਠੀਕ ਠੀਕ ਠੀਕ
ਇਸ ਕਰਕੇ ਮੈਂ ਤਾਂ ਸੰਗਠਨ ਦਾ ਆਦਮੀ ਆ ਔਰ ਕਾਂਗਰਸ ਪਾਰਟੀ ਦੇ ਨਾਲ ਚੱਲਦਾ ਵਾਂ, ਤੇ ਇਸ ਕਰਕੇ ਕੋਈ ਧੜੇਬੰਦੀ ਦੀ ਕੋਈ ਗੱਲ ਨਹੀਂ ਹੈਗੀ।
ਠੀਕ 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 ਜੀ।
ਹਾਂਜੀ,
ਅੱਛਾ, ਜਿਵੇਂ ਦੇਖਿਆ ਜਾਵੇ ਤਾਂ ਲੁਧਿਆਣੇ ਦੇ ਵਿੱਚ ਰਵਨੀਤ ਬਿੱਟੂ ਔਰ ਆਸ਼ੂ ਦਾ ਜਿਹੜਾ ਪਲੜਾ ਕਾਫੀ ਭਾਰੀ ਆ, ਤੇ ਉਸ ਤੋਂ ਬਿਨਾਂ ਬਹੁਤ ਸਾਰੇ ਵਰਕਰ ਇਹੋ ਜਿਹੇ ਨੇ ਜਿਹੜੇ ਨਿਰਾਸ਼ਾ ਦੇ ਆਲਮ ਦੇ ਵਿੱਚ ਨੇ, ਤੇ ਨਾ ਹੀ ਉਹਨਾਂ ਨੂੰ ਕੋਈ, ਜਿਵੇਂ ਗੋਗੀ ਜੀ ਵੀ ਪ੍ਰਧਾਨ ਰਹੇ ਨੇ ਤੇ ਉਹਨਾਂ ਨੇ ਵੀ ਉਹਨਾਂ ਨੂੰ ਜ਼ਿਆਦਾਤਰ ਜਿਹੜਾ ਟੱਚ ਦੇ ਵਿੱਚ ਨਹੀਂ ਲਿਆਂਦਾ, ਕਿ ਤੁਸੀਂ ਉਹ ਕੋਸ਼ਿਸ਼ ਕਰੋਗੇ ਵੀ ਜਿਹੜੇ ਉਹ ਇਸ ਧੜੇ ਤੋਂ ਬਿਨਾਂ ਵੱਖਰੇ ਲੋਕ ਨੇ, ਜਿਵੇਂ ਬਹੁਤ ਸਾਰੇ ਆਗੂ ਬੈਠੇ ਨੇ ਜਿਨ੍ਹਾਂ ਨੂੰ ਖਾਸ ਤੌਰ ਤੇ ਤਿਵਾੜੀ ਗਰੁੱਪ ਦੇ ਨਾਲ ਜੋੜ ਕੇ ਦੇਖਿਆ ਜਾਂਦਾ, ਕੀ ਤੁਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰੋਗੇ ਜਿਵੇਂ ਜਿਹੋ ਜਿਹਾ ਪਹਿਲਾਂ ਨਹੀਂ ਹੋਇਆ ਹੁਣ ਤੱਕ?
ਦੇਖੋ, ਮੈਂ ਹੁਣੀ ਦੱਸ ਕੇ ਹਟਿਆ ਕਿ ਚਾਹੇ ਆਸ਼ੂ ਜੀ ਸਾਡੇ ਸਤਿਕਾਰਯੋਗ ਮਿਨਿਸਟਰ ਆ, ਉਹਨਾਂ ਨਾਲ ਵੀ ਮੈਂ ਕੰਮ ਪਾਰਟੀ 'ਚ ਕੀਤਾ ਹੋਇਆ। ਤਲਵਾੜ ਜੀ ਵੀ ਨਾਲ ਕੌਂਸਲਰ ਰਹੇ ਆ, ਹੁਣ ਐਮ ਐਲ ਏ ਆ ਉਹ ਸਾਡੇ। ਤੇ ਮੈਂ ਮੇਰੀ ਸੋਚ ਹੀ ਇੱਕ ਆ ਕਿ ਜਿਹੜਾ ਵਰਕਰ ਉਹ ਪਾਰਟੀ ਦਾ ਹੁੰਦਾ ਵਾ, ਕਿਸੇ ਇੱਕ ਵਿਅਕਤੀ ਦਾ ਨਹੀਂ ਹੁੰਦਾ। ਇਸ ਕਰਕੇ ਉਹਨਾਂ ਨੂੰ ਇਹ ਜੋੜ ਕੇ ਨਹੀਂ ਦੇਖਿਆ ਵੀ ਕਿਹੜਾ ਕਿਹਦੇ ਨਾਲ ਹੈਗਾ, ਉਹ ਜਿਹੜਾ ਪਾਰਟੀ ਦੇ ਪ੍ਰਤੀ ਕੰਮ ਕਰਨ ਵਾਲੇ ਲੋਕ ਆ, ਉਹਨਾਂ ਨੂੰ ਅੱਗੇ ਲਿਆਂਦਾ ਜਾਊਗਾ।
ਠੀਕ ਠੀਕ ਠੀਕ। ਅੱਛਾ, ਇੱਕ ਚੀਜ਼ ਹੋਰ ਵੀ ਹੈ, ਜਿਵੇਂ ਲੋਕ ਸਭਾ ਦੀ ਜੇ ਆਪਾਂ ਗੱਲ ਕਰੀਏ, ਕਿਉਂਕਿ ਹੁਣ ਤੁਸੀਂ ਪ੍ਰਧਾਨ ਬਣੇ ਹੋ, ਤੁਹਾਡੇ ਕੋਲ ਛੇ ਵਿਧਾਨ ਸਭਾਵਾਂ ਜਿਹੜੀਆਂ ਸ਼ਹਿਰੀ ਦੀਆਂ ਨੇ, ਉਹਨਾਂ ਦੇ ਉੱਤੇ ਸਿੱਧਾ ਸਿੱਧਾ ਤੁਹਾਡਾ ਪ੍ਰਭਾਵ ਆ ਔਰ ਤੁਹਾਡੀ ਪ੍ਰਭਾਵ ਜਿਹੜੀ ਕਾਰਗੁਜ਼ਾਰੀ ਦੀ ਜਿਹੜੀ ਮੋਹਰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ ਤੇ ਲੱਗਣੀ ਆ। ਔਰ ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਅਸੀਂ ਜੇ ਇਹ ਕਹੀਏ ਵੀ ਕਾਂਗਰਸ ਮਜ਼ਬੂਤ ਆ, ਤੇ ਹੋ ਸਕਦਾ ਕਿ ਇਸ ਦੇ ਮੁਕਾਬਲੇ ਜੇ ਅਸੀਂ ਇਹ ਕਹੀਏ ਕਿ ਵਿਰੋਧੀ ਧਿਰ ਕਮਜ਼ੋਰ ਹੈ, ਇਸ ਕਰਕੇ ਕਾਂਗਰਸ ਨੂੰ ਪਿਛਲੀ ਵਾਰੀ ਵੀ ਵਧੀਆ ਚਾਂਸ ਮਿਲਿਆ ਤੇ ਭਵਿੱਖ ਦੇ ਵਿੱਚ ਵੀ ਹੋ ਸਕਦਾ ਇਹੋ ਜਿਹਾ ਹੋ ਸਕਦਾ। ਪਰ ਕੀ ਜੇਕਰ ਅਜਿਹਾ ਹੈ, ਜੇਕਰ ਇਹ ਵੀ ਚੱਲ ਰਿਹਾ ਵੀ ਅਕਾਲੀ ਦਲ ਵੱਲੋਂ ਜਿਹੜੀ ਇਸ ਵਾਰ ਦੀ ਜਿਹੜੀ ਟਿਕਟ ਆ ਬਦਲ ਕੇ ਭਾਜਪਾ ਦੇ ਖੇਮੇ ਦੇ ਵਿੱਚ ਸੁੱਟ ਦਿੱਤੀ ਜਾਵੇਗੀ, ਔਰ ਫੂਲਕੇ ਸਾਹਿਬ ਦੀਆਂ ਵੈਸੇ ਬੇਸ਼ੱਕ ਇਹ ਭਾਵੇਂ ਹਵਾਵਾਂ ਨੇ ਇਹ, ਉਹਨਾਂ ਦੀ ਵੀ ਚਰਚਾ ਵੀ ਉਹ ਵੀ ਇੱਥੋਂ ਚੋਣ ਲੜ ਸਕਦੇ ਨੇ, ਵੀ ਜੇਕਰ ਵਿਰੋਧੀ ਕੈਂਡੀਡੇਟ ਇੱਥੇ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦਾ ਮਜ਼ਬੂਤ ਆ ਗਿਆ ਤੇ ਉਸ ਨੂੰ ਤੁਸੀਂ ਕਿਸ ਪ੍ਰਕਾਰ ਫੇਸ ਕਰੋਗੇ?
ਦੇਖੋ, ਜੋ ਆਪਾਂ ਅੱਜ ਆਨੰਦ ਮਾਣ ਰਹੇ ਹਾਂ, ਇਹ ਸ਼ਹੀਦ ਆਜ਼ਮ ਬੇਅੰਤ ਸਿੰਘ ਉਹਨਾਂ ਦੀ ਦੇਣ ਆ। ਉਹਨਾਂ ਦਾ ਪੋਤਾ ਲੁਧਿਆਣੋਂ ਇਲੈਕਸ਼ਨ ਲੜਿਆ ਰਵਨੀਤ ਸਿੰਘ ਬਿੱਟੂ, ਉਹਦੇ ਵਰਗਾ ਨਰਮ ਸੁਭਾਅ ਦਾ ਕੋਈ ਨਹੀਂ ਹੈ। ਔਰ ਜਿੰਨਾ ਉਹ ਲੋਕ ਸਭਾ ਦੇ ਵਿੱਚ ਉਹਦੇ ਕੁਐਸਚਨ ਉਹ ਬੋਲਦਾ, ਇੰਨਾ ਕੋਈ ਹੋਰ ਐਮਪੀ ਨਹੀਂ ਬੋਲਦਾ।
ਨਮਨ ਸੁਭਾਅ ਦਾ, ਤੇ ਕੋਈ ਵੱਡੇ ਤੋਂ ਵੱਡਾ ਜਿਹੜਾ ਮਰਜ਼ੀ ਕੈਂਡੀਡੇਟ ਆ ਜਾਵੇ, ਰਵਨੀਤ ਸਿੰਘ ਬਿੱਟੂ ਦੀ ਜਿਹੜੀ ਜਿੱਤ ਹੋਣੀ ਆ ਉਹ ਅੱਗੇ ਨਾਲੋਂ ਡਬਲ ਹੋਣੀ ਆ, ਘੱਟ ਨਹੀਂ ਹੋਣੀ।
ਫਿਲਮੀ ਐਕਟਰਸ ਦੀ ਵੀ ਜਿਵੇਂ ਅਕਸ਼ੇ ਕੁਮਾਰ ਦੀ ਵੀ ਚਰਚਾ ਚੱਲ ਰਹੀ ਹੈ, ਕਿਉਂਕਿ ਹਿੰਦੂ ਵੀ ਚਿਹਰਾ ਤੇ ਵੈਸੇ ਵੀ ਜੇ ਬੀਜੇਪੀ ਉਹ ਕਰਦੀ ਆ ਤਾਂ ਜਿਹੜੀ ਫਿਰ ਹਿੰਦੂ ਵੋਟ ਨੂੰ ਤੁਸੀਂ ਕਿਵੇਂ ਸਮਝ ਕਿਵੇਂ ਸਮਝੋਗੇ?
ਦੇਖੋ, ਹੁਣ ਚੰਡੀਗੜ੍ਹ ਤੋਂ ਅਨੁਪਮ ਖੈਰ ਜਿੱਤੀ ਆ, ਅੱਜ ਲੋਕ ਉਹ ਤੋਂ ਪਰੇਸ਼ਾਨ ਮਿਲਦੀ ਨਹੀਂ, ਤੇ ਧਰਮਿੰਦਰ ਜੀ ਰਾਜਸਥਾਨ ਤੋਂ ਜਿੱਤੇ ਆ, ਉਹ ਤੋਂ ਬਾਅਦ ਛੱਡ ਕੇ ਆ ਗਏ ਉਹ। ਤੇ ਲੋਕਾਂ ਨੂੰ ਕੰਮ ਚਾਹੀਦਾ, ਫਿਲਮੀ ਐਕਟਰਾਂ ਤੋਂ ਕੀ ਕਰਨਾ? ਫਿਲਮੀ ਐਕਟਰ ਹੈਗੇ ਪਿਕਚਰਾਂ 'ਚ ਕੰਮ ਕਰਨ ਨੂੰ।
ਠੀਕ ਠੀਕ
ਇੱਥੇ ਲੋਕਾਂ ਨੂੰ ਸਮਾਜ ਦਾ ਸੇਵਕ ਚਾਹੀਦਾ, ਜਨ ਸੇਵਕ ਚਾਹੀਦਾ, ਜਿਹੜਾ ਲੋਕਾਂ 'ਚ ਰਹਿ ਕੇ ਕੰਮ ਕਰੇ। ਇਹ ਜਿਹੜੇ ਐਕਟਰ ਆ ਇਹ ਠੀਕ ਆ, ਇਹ ਆਉਣਗੇ, ਭੀੜ ਇਕੱਠੀ ਹੋ ਸਕਦੀ ਆ, ਲੇਕਿਨ ਉਹਨੂੰ ਵੋਟਾਂ 'ਚ ਤਬਦੀਲ ਨਹੀਂ ਹੋਣੀ, ਕਿਉਂਕਿ ਆਪਣੇ ਕੋਲ ਬਹੁਤ ਜ਼ਿਆਦਾ ਇੱਦਾਂ ਦੀਆਂ ਮਿਸਾਲਾਂ ਹੈਗੀਆਂ। ਤੁਸੀਂ ਧਰਮਿੰਦਰ ਜੀ ਦੇਖੋ ਤਾਂ ਛੱਡ ਕੇ ਆ ਗਏ, ਸਾਲ ਵੀ ਨਹੀਂ ਰਹੇ। ਲੋਕ ਸਭਾ ਇੰਨੀ ਲੋਕਾਂ ਨੇ ਜਿਤਾਈ ਆ ਰਾਜਸਥਾਨ ਤੋਂ। ਹੁਣ ਚੰਡੀਗੜ੍ਹ ਨੇੜੇ ਹੀ ਆਪਣੇ ਪੈਂਦਾ, ਉੱਥੋਂ ਅਨੁਪਮ ਖੈਰ ਤੋਂ ਬੜੇ ਦੁਖੀ ਦੁਖੀ ਆ ਲੋਕ, ਉਹ ਮਿਲਦੀ ਨਹੀਂ। ਉਹਦਾ ਤਰੀਕਾ ਹੀ ਹੋਰ ਆ, ਬੋਲਣ ਦਾ ਹੀ ਹੋਰ, ਉਹਨੂੰ ਪਤਾ ਹੀ ਨਹੀਂ, ਕਿਉਂਕਿ ਜਿਹੜਾ ਬੰਦਾ ਵਰਕਰਾਂ 'ਚ ਆਮ ਪਬਲਿਕ 'ਚ ਰਹਿੰਦਾ ਉਹਨੂੰ ਪਤਾ ਹੁੰਦਾ। ਐਕਟਰਾਂ ਨੂੰ ਤਾਂ ਕਿਸੇ ਨਾਲ ਹੁੰਦਾ ਹੀ ਨਹੀਂ, ਇਹ ਤਾਂ ਗਲੈਮਰ ਦੀ ਦੁਨੀਆ ਹੈਗੀ ਆ ਬਾਲੀਵੁੱਡ ਦੀ, ਇਹਨਾਂ ਨੇ ਆਪਣੇ ਤਰੀਕੇ ਨਾਲ ਰਹਿਣਾ ਸਹਿਣਾ ਵਾ, ਇਹ ਤਰੀਕਾ ਆਪਣਾ ਰਹਿਣ ਸਹਿਣ ਦਾ। ਲੇਕਿਨ ਜੋ ਇਹ ਸਾਡਾ ਜਿਹੜਾ ਪਰਿਵਾਰ ਚੱਲਿਆ ਆ ਰਿਹਾ ਜ਼ਮੀਨੀ ਸਤਰ ਤੋਂ, ਕਿ ਸਰਦਾਰ ਬੇਅੰਤ ਸਿੰਘ ਜੀ ਦਾ ਸਰਪੰਚ ਤੇ ਉਹ ਸ਼ੁਰੂ ਕੀਤਾ ਉਹਨਾਂ ਨੇ, ਤੇ ਇਸੇ ਤਰ੍ਹਾਂ ਰਵਨੀਤ ਬਿੱਟੂ ਜੀ ਯੂਥ ਕਾਂਗਰਸ ਤੋਂ ਸ਼ੁਰੂ ਕੀਤਾ ਇਹਨਾਂ ਨੇ, ਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਇਹਨਾਂ ਨੇ ਚਲਾਈ ਉਹ ਅਕਾਲੀ ਸਰਕਾਰ ਦੇ ਵਿੱਚ। ਸੋ ਇਹਨਾਂ ਨੂੰ ਕੋਈ ਇਹਦੇ ਨਾਲ ਫਰਕ ਨਹੀਂ ਪੈਣਾ, ਜਿਹੜਾ ਮਰਜ਼ੀ ਜਿੱਡਾ ਮਰਜ਼ੀ ਕੋ ਆ ਜਾਵੇ, ਚਾਹੇ ਮੋਦੀ ਜੀ ਖੁਦ ਵੀ ਆ ਜਾਣ, ਉਹ ਵੀ ਨਹੀਂ ਇੱਥੇ ਜਿੱਤ ਪਾਉਂਦੇ।
ਠੀਕ ਠੀਕ। ਅੱਛਾ, ਦੂਜੀ ਜਿਵੇਂ ਤੁਸੀਂ ਮੋਦੀ ਦੀ ਵੀ ਗੱਲ ਕੀਤੀ ਆ, ਜੇ ਮੋਦੀ ਸਰਕਾਰ ਦੀ ਗੱਲ ਕਰੀਏ ਤਾਂ ਉਹ ਹਿੰਦੂਤਵੀ ਕਾਰਡ ਖੇਡ ਰਹੀ ਹੈ। ਤੁਸੀਂ ਵੀ ਇੱਕ ਹਿੰਦੂ ਹੋ ਤੇ ਇਸ ਕਾਰਡ ਨੂੰ ਲੁਧਿਆਣੇ ਦੇ ਵਿੱਚ ਤੁਸੀਂ ਕਿਸ ਪ੍ਰਕਾਰ ਵਿਫਲ ਕਰੋਗੇ?
ਦੇਖੋ, ਸਾਡਾ ਜਿਹੜਾ ਦੇਸ਼ ਆ ਉਹ ਅਨੇਕ ਧਰਮਾਂ ਅਨੇਕ ਜਾਤੀਆਂ ਦਾ ਸਾਂਝਾ ਦੇਸ਼ ਆ। ਇੱਥੇ ਇਹ ਬੀਜੇਪੀ ਨੇ ਹਮੇਸ਼ਾ ਸੰਪਰਦਾਇਕਤਾ ਦੀ ਗੱਲ ਕੀਤੀ ਆ। ਇਹਨਾਂ ਨੂੰ ਇਲੈਕਸ਼ਨ ਦੇ ਨੇੜੇ ਆ ਕੇ ਮੁੱਦਾ ਯਾਦ ਆ ਜਾਂਦਾ ਮੰਦਿਰ ਦਾ। ਜਿੰਨੀ ਮੈਜੋਰਟੀ ਐਤਕੀ ਸੀ ਮੋਦੀ ਜੀ ਦੇ ਕੋਲ, ਇੰਨੀ ਤਾਂ ਇਹ ਤਾਂ ਇੱਕ ਇਤਿਹਾਸ ਹੀ ਬਣ ਗਿਆ, ਕਦੀ ਵੀ ਨਹੀਂ ਹੋਈ, ਤੇ ਇਹਨਾਂ ਨੂੰ ਹੁਣ ਯਾਦ ਆਉਂਦੀ ਆ। ਸਾਡਾ ਦੇਸ਼ ਜਿਹੜਾ ਕਿਸੇ ਧਰਮ ਨਾਲ ਜੋੜਨ ਦੀ, ਜਾਤ ਨਾਲ ਜੋੜਨ ਦੀ ਚੀਜ਼ ਆ, ਇਹ ਦੇਸ਼ ਨੂੰ ਤੋੜਨ ਵਾਲੀ ਚੀਜ਼ ਆ। ਇਸ ਕਰਕੇ ਲੋਕ ਇਹਨਾਂ ਨੂੰ ਪਸੰਦ ਨਹੀਂ ਕਰਦੇ ਇਹਨਾਂ ਦੀ ਗੱਲਾਂ ਨੂੰ।
ਜਿਵੇਂ ਉਹਨਾਂ ਨੇ ਹੁਣ ਦਸ ਪਰਸੈਂਟ ਜਿਹੜਾ ਰਾਖਵਾਂ ਕਰਨਾ ਉੱਚ ਜਾਤੀਆਂ ਨੂੰ ਦੇਣ ਦਾ ਲੁਭਾਵਣਾ ਵਾਅਦਾ ਕਹਿ ਸਕਦੇ ਹਾਂ ਜਾਂ ਉਹਨਾਂ ਦਾ ਵਾਅਦਾ ਕਹਿ ਸਕਦੇ ਹਾਂ ਵੀ ਇਸ ਨਾਲ ਜਿਹੜੀ ਜਿਹੜਾ ਜਨਰਲ ਸ਼੍ਰੇਣੀ ਆ ਕਾਂਗਰਸ ਨਾਲ ਜੁੜੀ ਹੋਈ ਆ, ਉਹਦੇ ਤੇ ਕੋਈ ਪ੍ਰਭਾਵ ਪਵੇਗਾ ਔਰ ਉਹਨੂੰ ਰੋਕਣ ਲਈ ਤੁਹਾਡੇ ਵੱਲੋਂ?
ਕੋਈ ਉਹਦੇ ਤੇ ਕੋਈ ਪ੍ਰਭਾਵ ਨਹੀਂ ਪੈਣਾ ਇਹਦਾ। ਰਿਜ਼ਰਵੇਸ਼ਨ ਜੋ ਹੈਗੀ ਪਹਿਲਾਂ ਹੀ ਚੱਲ ਰਹੀ ਆ। ਇਹ ਇੱਕ ਇਲੈਕਸ਼ਨ ਸਟੰਟ ਚੱਲ ਰਹੇ ਇਹਨਾਂ ਦੇ, ਲੋਕਾਂ ਨੂੰ ਬੇਵਕੂਫ ਬਣਾਉਣ ਦੀਆਂ ਚੀਜ਼ਾਂ ਚੱਲ ਰਹੀਆਂ, ਔਰ ਦੁਨੀਆ ਨੂੰ ਪਤਾ ਹੀ ਆ, ਪਤਾ ਲੱਗ ਚੁੱਕਿਆ ਕਿ ਮੋਦੀ ਜੀ ਇਲੈਕਸ਼ਨ ਤੋਂ ਪਹਿਲਾਂ ਕੀ ਕਹਿੰਦੇ ਸੀਗੇ ਔਰ ਬਾਅਦ ਚ ਸਾਰਾ ਕੁਝ ਉਹਦੇ ਉਲਟ ਹੋਇਆ।
ਠੀਕ ਠੀਕ।
ਚਾਹੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਲੈ ਲਓ, ਚਾਹੇ ਤੁਸੀਂ ਬਾਹਰਲੇ ਦੇਸ਼ਾਂ ਦੀਆਂ ਚੀਜ਼ਾਂ ਲੈ ਲਓ, ਜੋ ਵੀ ਉਹਨਾਂ ਦੀ ਪਾਲਿਸੀਆਂ, ਉਹ ਤਾਂ ਇੱਕ ਵੀਹ ਘਰਾਣਿਆਂ ਦੀ ਸਰਕਾਰ ਆ। ਦੇਸ਼ ਦੇ ਜਿਹੜੇ ਵੀਹ ਘਰਾਣੇ ਉੱਚ ਆ, ਉਹ ਤਾਂ ਇਹ ਚਾਹੁੰਦੇ ਨਹੀਂ ਆ ਰੇਹੜੀ ਫੜੀ ਲੱਗੇ ਛੋਟੀਆਂ ਦੁਕਾਨਾਂ, ਉਹ ਤਾਂ ਕਹਿੰਦੇ ਮਾਲ ਚਾਹੀਦੇ ਵੱਡੇ ਵੱਡੇ।
ਉਹਨਾਂ ਨੇ ਤਾਂ ਜ਼ਿਆਦਾ ਤੋਂ ਜ਼ਿਆਦਾ ਜਿੰਨਾ ਵੀ ਕੀਤਾ ਪ੍ਰਾਈਵੇਟੇਸ਼ਨ ਵੱਲ ਨੂੰ ਤੁਰੇ ਆ ਉਹ, ਕਿਉਂਕਿ ਇਹ ਸਰਕਾਰ ਮੋਦੀ ਨਹੀਂ ਚਲਾ ਰਹੇ, ਇਹ ਜਿਹੜੇ ਉਹਨਾਂ ਨੂੰ ਫੰਡਿੰਗ ਕਰਦੇ ਵੀਹ ਘਰਾਣੇ ਵੱਡੇ ਅਡਾਨੀਆਂ ਅੰਬਾਨੀਆਂ ਦੇ, ਉਹ ਚਲਾ ਰਹੇ ਆ।
ਅੱਛਾ, ਅਖੀਰਲਾ ਸਵਾਲ ਬਹੁਤ ਅਹਿਮ ਆ, ਕਿਉਂਕਿ ਤੁਸੀਂ ਵਾਅਦਿਆਂ ਦੀ ਗੱਲ ਕੀਤੀ ਆ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਤਲਵੰਡੀ ਸਾਬੋ 'ਚ ਰੈਲੀ ਸੀ ਤਾਂ ਹੱਥ ਵਿੱਚ ਸ੍ਰੀ ਗੁਟਕਾ ਸਾਹਿਬ ਫੜ ਕੇ ਉਹਨਾਂ ਨੇ ਨਸ਼ਿਆਂ ਨੂੰ ਖਤਮ ਕਰਨ ਦੀ ਗੱਲ ਕੀਤੀ ਸੀ, ਤੇ ਜੇਕਰ ਪਿੱਛੇ ਦੇ ਸਹੁੰ ਚੁੱਕ ਸਮਾਗਮ ਦੀ ਗੱਲ ਕਰੀਏ ਤਾਂ ਉੱਥੇ ਇੱਕ ਵਿਧਾਇਕ ਨੇ ਸ਼ਰੇਆਮ ਉਸ ਦਾ ਬਾਈਕਾਟ ਕਰ ਦਿੱਤਾ ਵੀ ਜੋ ਮੰਚ ਤੇ ਬੈਠਾ ਜੋ ਐਸਐਸਪੀ ਉਸ ਜ਼ਿਲ੍ਹੇ ਦਾ ਵੀ ਉਹ ਇਸ ਨਸ਼ੇ ਨੂੰ ਪ੍ਰਮੋਟ ਕਰਦਾ। ਗੱਲ ਲੁਧਿਆਣੇ ਦੀ ਕਰੀਏ ਤਾਂ ਤੁਹਾਡੇ ਤੋਂ ਵੀ ਪਤਾ ਲੱਗਾ ਵੀ ਤੁਹਾਡੇ ਇੱਕ ਵਰਕਰ ਨੂੰ ਚੰਦਰ ਸਿੰਘ ਸਹੋਤੇ ਦੇ ਉੱਤੇ ਵੀ ਰਾਤ ਕਿਸੇ ਨਸ਼ੇ ਤਸਕਰ ਨੇ ਜਿਹੜਾ ਹਮਲਾ ਕੀਤਾ, ਵੀ ਇਸ ਨਸ਼ੇ ਤਸਕਰੀ ਨੂੰ ਠੱਲ ਪਾਉਣ ਲਈ ਲੁਧਿਆਣੇ ਦੇ ਵਿੱਚ ਤੁਸੀਂ ਵਿਸ਼ੇਸ਼ ਪ੍ਰਕਾਰ ਦੀ ਮੁਹਿੰਮ ਜਿਹੜੀ ਪੁਲਿਸ ਦਾ ਸਕਰੂ ਟਾਈਟ ਕਰਦੀ ਹੋਵੇ, ਇਹੋ ਜਿਹੀ ਕੋਈ ਚਲਾਉਂਗੇ?
ਹਾਂ ਬਿਲਕੁਲ, ਕੈਪਟਨ ਸਾਹਿਬ ਦਾ ਸਭ ਤੋਂ ਪਹਿਲਾ ਵਾਅਦਾ ਇਹੀ ਹੈ ਸੀਗਾ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਉਹਨਾਂ ਨੂੰ ਰੋਕਣਾ, ਔਰ ਅਸੀਂ ਰੋਕਣ 'ਚ ਕਾਮਯਾਬ ਵੀ ਹੋਏ ਹਾਂ। ਕਿਉਂ ਜਿੱਦਾਂ ਪਹਿਲਾਂ ਤੁਸੀਂ ਦੇਖੋ ਕਿ ਜਗ੍ਹਾ ਜਗ੍ਹਾ ਹਰ ਜਗ੍ਹਾ ਸਾਡੇ ਵਾਰਡਾਂ 'ਚ ਵੀ ਹੋਰ ਵੀ ਨਸ਼ੇ ਆਮ ਵਿਕਦੇ ਸੀਗੇ, ਲੇਕਿਨ ਹੁਣ ਉੱਤੇ ਨੱਥ ਪੈ ਚੁੱਕੀ ਆ। ਹੁਣ ਇੱਕਾ ਦੁੱਕਾ ਜਿਹੜੇ ਲੋਕ ਆ, ਵੱਡੀਆਂ ਖੇਪਾਂ ਦੇਖੋ ਕਿੰਨੀਆਂ ਫੜ ਹੁੰਦੀਆਂ ਬਾਹਰੋਂ, ਅੱਗੇ ਨਹੀਂ ਫੜ ਹੁੰਦੀਆਂ ਸੀਗੀਆਂ। ਇਸ ਕਰਕੇ ਸਾਡੀ ਤਾਂ ਜੋ ਕੈਪਟਨ ਸਾਹਿਬ ਨੇ ਕਿਹਾ ਉਹਨਾਂ ਨੇ ਕਰਨਾ, ਕਿਉਂਕਿ ਉਹਨਾਂ ਦੀ ਸੋਚ ਹੀ ਐਸੀ ਆ, ਜੋ ਉਹ ਕਹਿੰਦੇ ਆ ਉਹ ਕਰਦੇ ਆ, ਉਹ ਕਦੀ ਝੂਠ ਨਹੀਂ ਬੋਲਦੇ ਹੈਗੇ। ਸੋ ਜਿਹੜੀਆਂ ਇਹ ਮੁਹਿੰਮ ਬਹੁਤ ਜ਼ਿਆਦਾ ਮਤਲਬ ਤਰੀਕੇ ਨਾਲ, ਵਧੀਆ ਤਰੀਕੇ ਨਾਲ ਚੱਲੀ ਉਹਨਾਂ ਦੀ ਡਰਾਈਵ, ਕਿਉਂਕਿ ਨਸ਼ਾ ਤਾਂ ਬਹੁਤ ਜ਼ਮੀਨ ਤੱਕ ਘਰ ਘਰ ਤੱਕ ਵੜ ਚੁੱਕਿਆ ਸੀ ਪੰਜਾਬ ਦੇ। ਅੱਜ ਦੇਖੋ, ਅੱਜ ਨਸ਼ੇ ਦੀ ਜਿਹੜੀ ਆ ਬਹੁਤ ਘੱਟ ਲੋਕ ਹੈ ਜਿਹੜੇ, ਪਰ ਉਹਨਾਂ ਦੇ ਉੱਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ ਪੂਰਾ। ਆਉਣ ਵਾਲੇ ਦਿਨਾਂ 'ਚ ਦੇਖੋਗੇ ਤੁਹਾਨੂੰ ਕਿਤੇ ਨਜ਼ਰ ਨਹੀਂ ਆਊਗਾ।
ਠੀਕ ਠੀਕ। ਇਹ ਸੀ ਅਸ਼ਵਨੀ ਸ਼ਰਮਾ ਜੀ ਜੋ ਲੁਧਿਆਣੇ ਦੇ ਪ੍ਰਧਾਨ ਨੇ ਕਾਂਗਰਸ ਦੇ। ਇਹਨਾਂ ਨੇ ਬਹੁਤ ਸਾਰੀਆਂ ਗੱਲਾਂ ਸਾਡੇ ਨਾਲ ਸਮਝੀ ਸਾਂਝੀਆਂ ਕੀਤੀਆਂ। ਕੈਮਰਾਮੈਨ ਰਵੀ ਗਰਗ ਨਾਲ ਗੁਰਪ੍ਰੀਤ ਸਿੰਘ ਮੈਦੂਦਾ ਦੀ ਰਿਪੋਰਟ, ਲੁਧਿਆਣਾ।